ਸਤਿ ਸ਼੍ਰੀ ਅਕਾਲ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਬੀਤੇ ਕੁਝ ਦਿਨ ਪਹਿਲਾਂ ਭਾਨੇ ਸਿੱਧੂ ਦਾ ਈਸਾਈ ਭਾਈਚਾਰੇ ਦੇ ਵੱਲੋਂ ਬਹੁਤ ਹੀ ਤਿੱਖਾ ਤੇ ਜ਼ਬਰਦਸਤ ਵਿਰੋਧ ਕੀਤਾ ਗਿਆ ਸੀ। ਉਸ ਵਿਰੋਧ ਪ੍ਰਦਰਸ਼ਨ ਦੇ ਵਿੱਚ ਭਾਨੇ ਸਿੱਧੂ ਤੇ ਇੱਕ ਹੋਰ ਸ਼ਖਸ ਦੇ ਨਾਲ ਹੀ ਇੱਕ ਲੇਡੀਜ਼ ਦਾ ਜਿਹੜਾ ਪੁਤਲਾ ਫੂਕਣ ਦੀ ਕੋਸ਼ਿਸ਼ ਕੀਤੀ ਗਈ ਸੀ। ਦੱਸ ਦਈਏ, ਜਦੋਂ ਪੁਤਲਾ ਫੂਕਣ ਲੱਗੇ ਸਨ, ਪੁਤਲੇ ਦੇ ਵਿੱਚ ਜਿਹੜੀ ਫੋਟੋ ਸੀ ਉਹ ਕੋਈ ਹੋਰ ਨਹੀਂ, ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਦੀ ਫੋਟੋ ਜਿਹੜੀ ਆ ਪੁਤਲੇ ਦੇ ਉੱਪਰ ਲਗਾ ਕੇ ਫੂਕਣ ਦੀ ਤਿਆਰੀ ਚੱਲ ਰਹੀ ਸੀ। ਤਾਂ ਉਧਰੋਂ ਐਨੇ ਨੂੰ ਜਿਹੜੇ ਐ ਸਿੱਧੂ ਮੂਸੇਵਾਲੇ ਦੇ ਫੈਨ ਹੈ ਉਹ ਭੜਕ ਉੱਠੇ ਨੇ। ਸਿੱਧੂ ਮੂਸੇਵਾਲੇ ਦੀ ਮਾਤਾ ਦਾ ਜਿਹੜਾ ਪੁਤਲਾ ਉਹਨਾਂ ਵੱਲੋਂ ਲਗਾ ਕੇ ਚੌਂਕ ਦੇ ਵਿੱਚ ਲਿਆਂਦਾ ਗਿਆ ਪੁਤਲੇ ਦੇ ਉੱਪਰ, ਤਾਂ ਜਿੱਦਾਂ ਹੀ ਪਤਾ ਲੱਗਦਾ ਕਿ ਸਿੱਧੂ ਮੂਸੇਵਾਲੇ ਦੀ ਮਾਤਾ ਦਾ ਇਹ ਪੁਤਲਾ ਹੈ। ਹਾਲਾਂਕਿ ਈਸਾਈ ਭਾਈਚਾਰੇ ਦੇ ਵੱਲੋਂ ਇਹ ਮੰਨਿਆ ਗਿਆ ਕਿ ਉਹ ਸਿੱਧੂ ਮੂਸੇਵਾਲਾ ਦੀ ਮਾਤਾ ਦਾ ਪੁਤਲਾ ਨਹੀਂ, ਭਾਨੇ ਸਿੱਧੂ ਦੀ ਮਾਤਾ ਦਾ ਪੁਤਲਾ ਜਿਹੜਾ ਉਹ ਫੂਕਣ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਮਾਤਾ ਚਰਨ ਕੌਰ ਦੀ ਫੋਟੋ ਹੈ। ਤਾਂ ਜਿਵੇਂ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਮਾਤਾ ਚਰਨ ਕੌਰ ਦੀ ਫੋਟੋ ਹੈ, ਤਾਂ ਉਹਨਾਂ ਦੇ ਵੱਲੋਂ ਉਤਾਰ ਦਿੱਤੀ ਗਈ। ਤਾਂ ਸਿੱਧੂ ਮੂਸੇਵਾਲੇ ਦੇ ਫੈਨਸ ਦੇ ਵੱਲੋਂ ਇੱਕ ਤਿੱਖਾ ਜਿਹੜਾ ਵਿਰੋਧ ਕੀਤਾ ਗਿਆ। ਸੋਸ਼ਲ ਮੀਡੀਆ ਤੇ ਲਗਾਤਾਰ ਜਿਹੜੀਆਂ ਪੋਸਟਾਂ ਪਾਈਆਂ ਗਈਆਂ ਈਸਾਈ ਭਾਈਚਾਰੇ ਦੇ ਖਿਲਾਫ ਦੇ ਵਿੱਚ। ਹਾਲਾਂਕਿ ਈਸਾਈ ਭਾਈਚਾਰੇ ਦੀ ਜਿਹੜੀ ਕੋਈ ਗੱਲਬਾਤ ਸੀ ਉਹ ਭਾਨੇ ਸਿੱਧੂ ਦੇ ਖਿਲਾਫ ਸੀ। ਭਾਨੇ ਸਿੱਧੂ ਦੇ ਖਿਲਾਫ ਜਿਹੜੀ ਹੈ ਨਾਅਰੇਬਾਜ਼ੀ ਕੀਤੀ ਜਾ ਰਹੀ ਸੀ, ਤਾਂ ਭਾਨੇ ਸਿੱਧੂ ਦਾ ਹੀ ਪੁਤਲਾ ਫੂਕਣ ਲੱਗੇ ਸੀ। ਪਰ ਜਦੋਂ ਉਹਨਾਂ ਦੇ ਵੱਲੋਂ ਮਾਤਾ ਚਰਨ ਕੌਰ ਦਾ ਜਿਹੜਾ ਪੁਤਲਾ ਫੂਕਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਵੱਲੋਂ ਇੱਕ ਮਾਣਹਾਨੀ ਦਾ ਜਿਹੜਾ ਕੇਸ ਹੈ ਉਹ ਠੋਕਿਆ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਜਿਹੜਾ ਪੁਤਲਾ ਇਹ ਨਜਾਇਜ਼ ਹੈ, ਇਹਨਾਂ ਦੇ ਵੱਲੋਂ ਜਿਹੜਾ ਫੂਕਿਆ ਜਾ ਰਿਹਾ ਮਾਤਾ ਚਰਨ ਕੌਰ ਦਾ, ਇਸ ਦੇ ਪਿੱਛੇ ਕੀ ਸਾਜ਼ਿਸ਼ ਹੈ, ਕਿਸ ਨੇ ਇਹਨਾਂ ਨੂੰ ਜਿਹੜਾ ਪੁਤਲਾ ਫੂਕਣ ਦੇ ਲਈ ਕਿਹਾ। ਤਾਂ ਉਹਨਾਂ ਦੇ ਵੱਲੋਂ ਪੁਤਲਾ ਜਿਹੜਾ ਫੂਕਿਆ ਨਹੀਂ ਸੀ ਇਹ ਗਿਆ। ਤਾਂ ਅੱਜ ਈਸਾਈ ਭਾਈਚਾਰਾ ਇਕੱਠਾ ਹੋ ਕੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਵਿੱਚ ਪਹੁੰਚਿਆ, ਜਿੱਥੇ ਜਾ ਕੇ ਉਹਨਾਂ ਨੇ ਆਪਣੀ ਗਲਤੀ ਵੀ ਮੰਨੀ। ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਮਾਤਾ ਚਰਨ ਕੌਰ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੂੰ ਬਹੁਤ ਹੀ ਸਤਿਕਾਰ ਤੇ ਪਿਆਰ ਕਰਦੇ ਹਾਂ। ਸਾਡੀ ਇਹ ਮਨਸ਼ਾ ਨਹੀਂ ਸੀ ਕਿ ਅਸੀਂ ਇਹਨਾਂ ਨੂੰ ਠੇਸ ਪਹੁੰਚਾਈਏ ਜਾਂ ਫਿਰ ਮਾਤਾ ਚਰਨ ਕੌਰ ਦਾ ਪੁਤਲਾ ਫੂਕਿਆ ਜਾਵੇ, ਪਰ ਉਹ ਜਿਹੜਾ ਪੁਤਲਾ ਹੈ ਉਸ ਦੀ ਫੋਟੋ ਜਿਹੜੀ ਗਲਤ ਤਰੀਕੇ ਦੇ ਨਾਲ ਕਿਸੇ ਨੇ ਸਾਨੂੰ ਛਾਪ ਕੇ ਦੇ ਦਿੱਤੀ ਸੀ। ਜਿਵੇਂ ਹੀ ਸਾਨੂੰ ਪਤਾ ਲੱਗਿਆ ਕਿ ਇਹ ਸਿੱਧੂ ਮੂਸੇਵਾਲੇ ਦੀ ਮਾਤਾ, ਅਸੀਂ ਉਹ ਪੁਤਲਾ ਜਿਹੜਾ ਨਹੀਂ ਫੂਕਿਆ। ਤਾਂ ਅੱਜ ਉਹਨਾਂ ਦੇ ਵੱਲੋਂ ਜਾ ਕੇ ਜਿਹੜੀ ਹੈ ਮੁਆਫੀ ਵੀ ਮੰਗੀ ਗਈ ਹੈ। ਤਾਂ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਉਹਨਾਂ ਨੂੰ ਮੁਆਫੀਨਾਮਾ ਜਿਹੜਾ ਦੇ ਦਿੱਤਾ। ਤੇ ਕੀ ਕੁਝ ਕਿਹਾ ਸਿੱਧੂ ਮੂਸੇਵਾਲੇ ਦੇ ਪਿਤਾ ਨੇ, ਈਸਾਈ ਭਾਈਚਾਰਾ ਜਦੋਂ ਇਕੱਠੇ ਹੋ ਕੇ ਪਿੰਡ ਮੂਸੇ ਉਹਨਾਂ ਦੇ ਕੋਲੋਂ ਜਿਹੜੀ ਹੈ ਇਸ ਗੱਲ ਦਾ ਸਪਸ਼ਟੀਕਰਨ ਉਹਨਾਂ ਨੂੰ ਦੇਣ ਗਏ ਨੇ, ਆਪਣੀ ਗਲਤੀ ਮੰਨਣ ਗਏ ਨੇ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਬਲਕੌਰ ਸਿੰਘ ਹੋਣਾ ਨੇ ਕੀ ਕਿਹਾ।
ਮੈਂ ਅੱਜ ਖੜਾ ਹਾਂ ਜੀ ਪਿੰਡ ਮੂਸੇਵਾਲੇ 'ਚ ਸਾਡੇ ਬਹੁਤ ਸਤਿਕਾਰਯੋਗ ਬਾਈ ਸ਼ੁਭ ਜੀ ਦੇ ਘਰ ਔਰ ਸਾਡੇ ਸਤਿਕਾਰਯੋਗ ਪਿਤਾ ਜੀ ਬਲਕੌਰ ਸਿੰਘ ਜੀ ਔਰ ਮਾਤਾ ਚਰਨ ਕੌਰ ਜੀ ਦੇ ਅਸੀਂ ਗ੍ਰਹਿ ਵਿੱਚ ਪਹੁੰਚੇ ਹਾਂ। ਤੋ ਤੁਸੀਂ ਸਾਰਿਆਂ ਨੇ ਪਿਛਲੇ ਦਿਨਾਂ 'ਚ ਦੇਖ ਕੇ ਇੱਕ ਮਾਤਾ ਚਰਨਜੀਤ ਕੌਰ ਜੀ ਦਾ ਪੁਤਲਾ ਜਿਹੜਾ ਉਹਨੂੰ ਸਾੜਿਆ ਗਿਆ, ਕਿਉਂਕਿ ਪੁਤਲਾ ਸਾੜਿਆ ਨਹੀਂ ਸੀ ਗਿਆ ਔਰ ਉਹਦੀ ਜਿਹੜੀ ਫੋਟੋ ਵੀ ਉੱਥੋਂ ਉਸ ਵਕਤ ਲਾਹ ਲਈ ਗਈ ਸੀਗੀ। ਤੋਂ ਇਹ ਇੱਕ ਜਿਹੜੀ ਟੀਆਰਪੀ ਦੇ ਚੱਕਰ ਦੇ ਵਿੱਚ ਇਹਨਾਂ ਨੇ ਸਾਰਾ ਕੀਤਾ, ਪਰ ਫਿਰ ਵੀ ਅਸੀਂ ਮਹਿਸੂਸ ਕੀਤਾ ਕਿ ਸਾਡੇ ਜਿਹੜੇ ਬਜ਼ੁਰਗ ਨੇ, ਇਹਨਾਂ ਦੇ ਮਨ ਨੂੰ ਠੇਸ ਪਹੁੰਚੀ ਹੋ ਸਕਦੀ ਹੈ। ਇਸ ਲਈ ਅਸੀਂ ਇਹਨਾਂ ਦੇ ਕੋਲ ਪਰਸਨਲੀ ਅੱਜ ਇਹਨਾਂ ਦੀ ਰਹਾਇਸ਼ ਤੇ ਪਹੁੰਚ ਗਏ ਹਾਂ। ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਵੱਲੋਂ ਮੈਂ ਕੋਆਰਡੀਨੇਟਰ ਬੰਡੀ ਅਜਨਾਲਾ, ਮੈਂ ਅੱਜ ਇਹਨਾਂ ਨਾਲ ਬੈਠ ਕੇ ਸਾਰੇ ਆਪਾਂ ਵਿਸ਼ੇ ਤੇ ਇਹਨਾਂ ਨੂੰ ਸਾਰਾ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਆ ਕਿ ਕਿਸ ਤਰ੍ਹਾਂ ਇਹ ਘਟਨਾ ਵਾਪਰੀ ਆ। ਪੂਰੇ Punjab ਦੇ ਵਿੱਚ ਪੁਤਲੇ ਫੂਕੇ ਗਏ ਸੀਗੇ। ਸਾਡੇ ਪ੍ਰਧਾਨ ਜੀ ਜਿਹੜੇ ਸੂਰਜ ਜੀ ਆ, ਉਹ ਸਾਡੇ ਨਾਲ ਆਏ ਆ ਜਲੰਧਰ ਤੋਂ, ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਆ ਔਰ ਜਿਹੜੀ ਮਾਤਾ ਜੀ ਦੀ ਫੋਟੋ ਸੀ ਉਹ ਵੀ ਅਸੀਂ ਨਾਲ ਹੀ ਲੈ ਕੇ ਆਏ ਆ, ਕਿਉਂਕਿ ਅਸੀਂ ਸੜਨ ਨਹੀਂ ਦਿੱਤੀ, ਉਹ ਪੁਤਲਾ ਵੀ ਨਹੀਂ ਸਾੜਿਆ ਗਿਆ। ਮੈਂ ਜਿੰਨੇ ਵੀ ਸਾਡੇ ਸਿੱਧੂ ਬਾਈ ਦੇ ਫਾਲੋਅਰਸ ਨੇ, ਮੈਂ ਉਹਨਾਂ ਨੂੰ ਜ਼ਰੂਰ ਦੱਸਣਾ ਚਾਹਾਂਗਾ ਕਿ ਪੁਤਲਾ ਵੀ ਨਹੀਂ ਫੂਕਿਆ ਗਿਆ ਔਰ ਮਾਤਾ ਜੀ ਦਾ ਜਿਹੜਾ ਸਤਿਕਾਰ ਆ ਉਹ ਬਰਕਰਾਰ ਆ ਔਰ ਮਾਤਾ, ਅਸੀਂ ਇਹਨਾਂ ਦੋਨਾਂ ਜਣਿਆਂ ਦਾ ਬਹੁਤ ਆਦਰ ਦਿਲੋਂ ਕਰਦੇ ਆ। ਜਿਹੜੀਆਂ ਸਾਰੀਆਂ ਗੱਲਾਂ ਬਾਤਾਂ ਅਸੀਂ ਡਿਸਕਸ ਕਰ ਲਈਆਂ ਔਰ ਇਹਨਾਂ ਦੇ ਕੋਲੋਂ ਅਸੀਂ ਉਸ ਚੀਜ਼ ਦਾ ਮਹਿਸੂਸ ਵੀ ਕਰ ਲਿਆ ਵਾ। ਸੋ ਮੈਂ ਭਾਊ ਬਲਕੌਰ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਆਪਣੇ ਦੋ ਸ਼ਬਦ ਜਿਹੜੇ ਆ ਇਸ ਮੌਕੇ ਤੇ ਜ਼ਰੂਰ ਕਰਨ।
ਬਿਲਕੁਲ ਜੀ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤੁਹਾਡਾ ਸਾਰੇ ਅਹੁਦੇਦਾਰਾਂ ਦਾ ਇੱਥੇ ਪਹੁੰਚਣ ਦੇ ਉੱਤੇ ਦਿਲੋਂ ਸਨਮਾਨ ਕਰਦਾ। ਪਿਛਲੇ ਦਿਨੀ ਜੋ ਫੋਟੋ ਨੂੰ ਲੈ ਕੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਵਿਵਾਦ ਖੜਾ ਹੋਇਆ ਸੀਗਾ, ਤਾਂ ਸਾਰਿਆਂ ਨੇ ਬਹਿ ਕੇ ਇਸ ਗੱਲ ਤੇ ਸੋਚ ਵਿਚਾਰ ਨਾਲ ਇੱਕ ਸਹੀ ਫੈਸਲਾ ਇਹ ਲਿਆ ਵੀ ਜਿਹੜੀ ਇਹ ਕੰਟਰੋਵਰਸੀ ਇਹਨੂੰ ਖਤਮ ਕੀਤਾ ਜਾਵੇ, ਕਿਉਂਕਿ ਦੋਵੇਂ ਤਰ੍ਹਾਂ ਦੇ ਮਨ ਦੇ ਵਿੱਚ ਕੋਈ ਨਫ਼ਰਤ ਵਾਲੀ ਜਾਂ ਕਿਸੇ ਜਿਹੜਾ ਮਸੀਹ ਭਾਈਚਾਰੇ ਦੇ ਪ੍ਰਤੀ ਸਤਿਕਾਰ ਹੈ, ਤਾਂ ਇਹ ਕਿਤੇ ਨਾ ਕਿਤੇ ਕੋਈ ਮਿਸਟੇਕ ਹੋਈ ਹੈ, ਉਹਦਾ ਕਰਕੇ ਫੋਟੋ ਦਾ ਵਿਵਾਦ ਜਿਹੜਾ ਸਾਹਮਣੇ ਆ ਗਿਆ। ਤਾਂ ਅਸੀਂ ਇਸ ਚੀਜ਼ ਤੇ ਇਹਨੂੰ ਰੋਕਣਾ ਚਾਹੁੰਦੇ ਹਾਂ ਸਾਰੇ। ਇਸ ਤੋਂ ਪਹਿਲਾਂ ਜੋ ਵੀ ਹੋ ਗਿਆ ਠੀਕ ਹੈ, ਪਰੰਤੂ ਅੱਜ ਤੋਂ ਬਾਅਦ ਮੈਂ ਸਾਰੇ ਪੁੱਤ ਨੂੰ ਚਾਹਣ ਵਾਲੇ, ਸਿੱਧੂ ਪਰਿਵਾਰ ਨੂੰ ਚਾਹਣ ਵਾਲੇ ਸਾਰੇ ਬੱਚਿਆਂ ਨੂੰ, ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਇਸ ਵਿਸ਼ੇ ਦੇ ਉੱਤੇ ਕੋਈ ਵੀ ਭੜਕਾਹਟ ਵਾਲੀ ਗੱਲ ਨਾ ਕੀਤੀ ਜਾਵੇ। ਇਹਨੂੰ ਬਹਿ ਕੇ ਸਾਰੀ ਚੀਜ਼ ਨੂੰ ਹੱਲ ਕਰ ਲਿਆ ਗਿਆ ਹੈ। ਔਰ ਸਾਰੇ ਜਿੰਨੇ ਕ੍ਰਿਸਚੀਅਨ ਮਸੀਹ ਭਾਈਚਾਰੇ ਦੇ ਆਗੂ ਉਹਨਾਂ ਨੇ ਇੱਥੇ ਆਉਣ ਤੇ ਫਿਰ ਤੋਂ ਇੱਕ ਵਾਰ welcome ਕਹਿਣਾ, ਜੀ ਆਇਆਂ ਕਹਿਣਾ ਤੇ ਸਤਿ ਸ਼੍ਰੀ ਅਕਾਲ।